ਕੈਨੇਡਾ ਦੇ ਉੱਘੇ ਕਾਰੋਬਾਰੀ ਅਤੇ ਹਰ ਇੱਕ ਦੀ ਮਦਦ ਕਰਨ ਵਾਲੇ ਦਰਿਆ ਦਿਲ ਸਰਦਾਰ Gurcharanjit Singh Dandiwal 6 ਮਈ 2025 ਨੂੰ ਸਦੀਵੀ ਵਿਛੋੜਾ ਦੇ ਕੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਜਾ ਵਿਰਾਜੇ ਨੇ, ਜਿਨ੍ਹਾਂ ਦੇ ਨਿਮਿਤ ਅੱਜ 23 ਦਸੰਬਰ ਨੂੰ ਪੰਜਾਬ ਦੇ ਜ਼ਿਲ੍ਹਾ ਸੰਗਰੂਰ ਸਥਿਤ ਉਹਨਾਂ ਦੇ ਜੱਦੀ ਪਿੰਡ ਬੱਖੋਪੀਰ ਦੇ ਵਿੱਚ ਸਹਿਜ ਪਾਠ ਦੇ ਭੋਗ ਪਾਏ ਗਏ ਨੇ। ਇਸ ਔਖੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟਾਉਣ ਦੇ ਲਈ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਦੇ ਨਾਲ ਕੈਨੇਡਾ ਤੋਂ ਵੀ ਸਾਥੀ ਸਹਿਬਾਨਾਂ ਅਤੇ ਹੋਰ ਰਿਸ਼ਤੇਦਾਰਾਂ ਨੇ ਪਹੁੰਚ ਕੇ ਮਰਹੂਮ ਸਰਦਾਰ Gurcharanjit Singh Dandiwal ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੇ ਕਸਬਾ ਭਵਾਨੀਗੜ੍ਹ ਦੇ ਛੋਟੇ ਜਿਹੇ ਪਿੰਡ ਬੱਖੋਪੀਰ ਤੋਂ ਉੱਠ ਕੇ ਕੈਨੇਡਾ ਦੇ ਵਿੱਚ ਕਰੜੀ ਮਿਹਨਤ ਦੀ ਬਦੌਲਤ ਸਫਲਤਾ ਦੀਆਂ ਬੁਲੰਦੀਆਂ ਨੂੰ ਛੂਹਣ ਵਾਲੇ ਸਰਦਾਰ Gurcharanjit Singh Dandiwal, ਜੋ ਕਿ ਕੈਨੇਡਾ ਦੇ ਉੱਘੇ ਬਿਜ਼ਨਸਮੈਨ ਹੀ ਨਹੀਂ ਸਗੋਂ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਵੀ ਮੋਹਰੇ ਹੋ ਕੇ ਅਹਿਮ ਭੂਮਿਕਾ ਨਿਭਾਉਂਦੇ ਸਨ, ਪਰ ਅਚਾਨਕ ਸਰਦਾਰ Gurcharanjit Singh Dandiwal ਬੀਤੀ 6 ਮਈ 2025 ਨੂੰ ਅਕਾਲ ਚਲਾਣਾ ਕਰਕੇ ਪਰਿਵਾਰ ਦੇ ਵੱਲੋਂ ਅੰਤਿਮ ਸੰਸਕਾਰ ਦੀਆਂ ਰਸਮਾਂ ਬਰੈਂਪਟਨ ਦੇ ਵਿੱਚ ਹੀ ਨਿਭਾਈਆਂ ਗਈਆਂ। ਇਸ ਦੌਰਾਨ ਉਹਨਾਂ ਦੇ ਰਿਸ਼ਤੇਦਾਰ, ਨਜ਼ਦੀਕੀ ਦੋਸਤ, ਮਿੱਤਰ ਅਤੇ ਹੋਰ ਪਤਵੰਤੇ ਸੱਜਣਾਂ ਨੇ ਸ਼ਾਮਲ ਹੋ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਅਤੇ ਅੱਜ ਸਰਦਾਰ Gurcharanjit Singh Dandiwal ਦੇ ਨਿਮਿਤ ਉਹਨਾਂ ਦੇ ਜੱਦੀ ਪਿੰਡ ਬੱਖੋਪੀਰ ਦੇ ਵਿੱਚ ਸਹਿਜ ਪਾਠ ਦੇ ਭੋਗ ਪਾਏ ਗਏ ਨੇ। ਇਸ ਮੌਕੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ, ਬਾਬੂਸ਼ਾਹੀ ਦੇ ਸੰਸਥਾਪਕ ਬਲਜੀਤ ਸਿੰਘ ਬੱਲੀ ਸਮੇਤ ਹੋਰ ਪਤਵੰਤੇ ਸੱਜਣਾ ਅਤੇ ਰਿਸ਼ਤੇਦਾਰਾਂ ਨੇ ਪਹੁੰਚ ਕੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਸੁਰਜੀਤ ਸਿੰਘ ਰੱਖੜਾ ਨੇ ਕਿਹਾ ਕਿ ਸਰਦਾਰ Gurcharanjit Singh Dandiwal 1971 ਦੇ ਵਿੱਚ ਕੈਨੇਡਾ ਗਏ ਸਨ ਅਤੇ ਆਪਣੀ ਮਿਹਨਤ ਦੇ ਨਾਲ ਉਹਨਾਂ ਨੇ ਚੰਗਾ ਕਾਰੋਬਾਰ ਸਥਾਪਿਤ ਕੀਤਾ ਹੈ ਅਤੇ ਉਹ ਚੰਗੇ ਕਾਰੋਬਾਰੀ ਦੇ ਨਾਲ-ਨਾਲ ਹਰ ਇੱਕ ਦੀ ਮਦਦ ਕਰਨ ਲਈ ਵੀ ਹਮੇਸ਼ਾ ਤਿਆਰ ਰਹਿੰਦੇ ਸਨ।
ਸਾਹ ਗੁਰਚਰਨ ਸਿੰਘ ਬਹੁਤ ਹੀ ਨੇਕ ਇਨਸਾਨ ਸੀ। 71 ਦੇ ਵਿੱਚ ਇਹ ਕੈਨੇਡਾ ਗਿਆ ਸੀ। ਸਾਡੇ ਨਾਲ ਤਾਂ ਬਹੁਤ ਪਰਿਵਾਰਕ ਸੰਬੰਧ ਰਹੇ ਦਰਸ਼ਨ ਨਾਲ, ਤੇ ਇਹਨਾਂ ਦੇ ਮਾਤਾ ਜੀ, ਸਾਡੇ ਮਾਤਾ ਜੀ, ਮਤਲਬ ਬਹੁਤ ਨੇੜੇ ਦੇ ਸੰਬੰਧ ਸੀਗੇ। ਔਰ ਜਿੰਨੀ ਗੁਰਚਰਨ ਨੇ ਲੋਕਾਂ ਦੀ ਮਦਦ ਕੀਤੀ ਹੈ, ਖਾਸ ਕਰਕੇ ਪੰਜਾਬੀਆਂ ਦੀ, ਮੇਰਾ ਖਿਆਲ ਹੈ ਇੱਕ ਰਿਕਾਰਡ ਹੋਣਾ। ਜਿਹੜਾ ਵੀ ਉੱਥੇ ਚਲਿਆ ਗਿਆ, ਉਹਨੂੰ ਨਾ ਨੌਕਰੀ ਦਾ ਫਿਕਰ ਸੀ, ਨਾ ਰਹਿਣ ਦਾ ਫਿਕਰ ਸੀ, ਨਾ ਖਾਣ ਦਾ ਫਿਕਰ ਸੀ। ਇੰਨੀ ਲੋਕਾਂ ਦੀ ਮਦਦ ਕੀਤੀ ਹੈ ਔਰ ਉੱਥੇ ਜਾ ਕੇ ਇਹਨੇ ਪੰਜਾਬੀਆਂ ਦਾ ਨਾਂ ਬਹੁਤ ਬੜਾ ਉੱਚਾ ਕੀਤਾ ਹੈ। ਸਰਕਾਰੀ ਦੁਆਰੇ ਵੀ ਬਹੁਤ ਪਹੁੰਚ ਸੀਗੀ। ਸਰਕਾਰ ਦੇ ਵਿੱਚ ਜਿੱਥੇ ਗੁਰਚਰਨ ਜਾ ਖੜਦਾ ਸੀਗਾ, ਉੱਥੇ ਕਿਸੇ ਹਿੰਮਤ ਨਹੀਂ ਸੀ ਕਿਸੇ ਨੂੰ ਨਾ ਕਰ ਜਾਵੇ। ਸੋ ਉਹਨਾਂ ਦੇ ਜਾਣ ਨਾਲ ਬਹੁਤ ਬੜਾ ਘਾਟਾ ਪਿਆ, ਨਾ ਪੂਰਾ ਹੋਣਾ ਘਾਟਾ ਹੈ।
ਤੇ ਅੱਗੋਂ ਬੱਚੇ ਵੀ ਬਹੁਤ ਲਾਇਕ ਨੇ। ਆ ਬੇਟਾ ਮੇਰਾ ਖਿਆਲ ਹੈ ਵੀ ਉਹਨਾਂ ਦੇ ਪਲਕਾਂ ਨੂੰ ਚੱਲ ਰਿਹਾ। ਦੇਖੋ, ਇਹ ਵੀ ਹਿੰਮਤ ਦੀ ਗੱਲ ਹੈ, ਉੱਥੋਂ ਉੱਥੇ ਭੋਗ ਪਾਇਆ, ਇੱਥੇ ਹੀ ਭੋਗ ਪਾ ਰਹੇ ਨੇ। ਔਰ ਸਾਰੀ ਸੰਗਤ ਇੱਥੇ ਵੀ ਜਿੰਨਾ ਚਿਰ ਪੜ੍ਹਦਾ ਰਿਹਾ ਗੁਰਚਰਨ ਆਪਣੇ ਕਾਲਜ ਦੇ ਵਿੱਚ ਹੋਰ 'ਚ ਬਹੁਤ ਵਧੀਆ ਨਾਂ ਰਿਹਾ ਉਹਨੇ। ਪੜ੍ਹਾਈ ਦੇ ਵਿੱਚ ਵੀ ਬਹੁਤ ਵਧੀਆ, ਕੰਮਕਾਰ 'ਚ ਵੀ ਬਹੁਤ ਵਧੀਆ, ਬਹੁਤ ਵੱਡਾ ਫਾਰਮ ਹੈ ਇਹਨਾਂ ਦਾ ਉੱਥੇ। ਤੇ ਕੋਈ ਸੈਮੀਨਾਰ ਹੋਣਾ, ਕੋਈ ਕੁਝ ਵੀ ਹੋਣਾ, ਉੱਥੇ ਗੁਰਚਰਨ ਸਭ ਤੋਂ ਮੂਹਰੇ ਹੁੰਦਾ ਹੈ। ਸੋ ਇਹਨੇ ਬਹੁਤ ਪੰਜਾਬੀਆਂ ਦਾ ਨਾਂ ਉੱਚਾ ਕੀਤਾ ਹੈ। ਅੱਜ ਬਹੁਤ ਘਾਟੇ ਆਈ, ਨਾ ਪੂਰਾ ਹੋਣਾ ਘਾਟਾ ਹੈ। ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਹੀ ਕਰ ਸਕਦਾ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਉਸ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ, ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ, ਕਿਉਂਕਿ ਭਾਣਾ ਮੰਨਣਾ ਬਹੁਤ ਔਖਾ ਹੈ। ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤਾਕਤ ਦੇ ਸਕਦੇ ਨੇ। ਇੰਨਾ ਕਹਿੰਦਾ ਹੋਈ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਉਸ ਰੰਗਲੇ ਸੱਜਣ ਨੂੰ ਸਰਦਾ ਸਤਿਕਾਰ ਭੇਟ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਬਾਬੂਸ਼ਾਹੀ ਦੇ ਸੰਸਥਾਪਕ ਬਲਜੀਤ ਬੱਲੀ ਨੇ ਵੀ ਆਪਣੇ ਯਾਰ ਦੀਆਂ ਪੁਰਾਣੀਆਂ ਯਾਦਾਂ ਨੂੰ ਸਾਂਝਾ ਕੀਤਾ ਅਤੇ ਕਿਹਾ ਕਿ ਜਦੋਂ ਵੀ ਉਹ ਕੈਨੇਡਾ ਜਾਂਦੇ ਸਨ ਤਾਂ ਸਰਦਾਰ ਗੁਰਚਰਨਜੀਤ ਸਿੰਘ ਨੂੰ ਜ਼ਰੂਰ ਮਿਲਦੇ ਸਨ।
ਦੇਖੋ, ਗੁਰਚਰਨ ਹੋਰ ਲਗਭਗ 20 ਸਾਲਾਂ ਤੋਂ ਮੇਰਾ ਉਹਨਾਂ ਨਾਲ ਵਾਹ ਸੀਗਾ। ਉਹ ਵੀ ਅਸੀਂ ਵੀ ਜਾਂਦੇ ਰਹੀਦਾ ਸੀ ਉਹਨਾਂ ਕੋਲ, ਉਹ ਵੀ ਇੱਥੇ ਆਉਂਦੇ ਸੀ, ਮਿਲਦੇ ਸੀ ਤੇ ਬਹੁਤ ਹੀ ਵਧੀਆ ਇਨਸਾਨ ਸੀਗੇ, ਯਾਰਾਂ ਦੇ ਯਾਰ ਸੀਗੇ। ਤੇ ਜਿਸ ਤਰ੍ਹਾਂ ਉਹਨਾਂ ਨੇ ਇੱਥੋਂ ਜਾ ਕੇ ਆਪਣੀ ਉਸ ਸੁਸਾਇਟੀ 'ਚ ਥਾਂ ਬਣਾਈ, ਕਾਰੋਬਾਰ ਪਹਿਲਾਂ ਹੱਡ ਭੰਨਵੀਂ ਮਿਹਨਤ ਕੀਤੀ ਵੱਖ ਵੱਖ, ਫਿਰ ਆਪਣੀ ਥਾਂ ਬਣਾਈ ਇਸ ਸਮਾਜ 'ਚ, ਫਿਰ ਆਪਣਾ ਦੋਸਤ ਮਿੱਤਰ ਪਰਿਵਾਰ। ਇੱਕ ਉਹਨਾਂ ਦੀ ਖਾਸੀਅਤ ਇਹ ਸੀ ਕਿ ਉਹ ਦਾਨੀ ਪੁਰਸ਼ ਸੀਗੇ, ਆਪਣਾ ਦਸਵੰਧ ਕੱਢ ਕੇ ਬਹੁਤ ਕਰਦੇ ਲੋਕਾਂ ਦੀਆਂ, ਜਿੱਥੇ ਵੀ ਐਂ ਲੱਗਦਾ ਸੀਗਾ, ਤੇ ਹਮੇਸ਼ਾ ਹੀ ਉਹ ਲੋਕਾਂ ਦੀ ਮਦਦ ਕਰਨ ਦੀ ਤਿਆਰ ਜਿਹੜੇ ਲੋੜਵੰਦ ਲੋਕ ਸੀਗੇ ਜੀ। ਤੇ ਸਾਡਾ ਉਹਨਾਂ ਨਾਲ ਬਹੁਤ ਨੇੜ ਦੋਸਤੀ, ਜਦੋਂ ਵੀ ਜਾਈਦਾ ਸੀ ਉਹ ਘਰ ਵੀ ਜਾਈਦਾ ਸੀ, ਬੈਠਦੇ ਸੀ। ਸਾਡੇ ਤਾਂ ਸ਼ਾਮਾਂ ਇਕੱਠੀਆਂ ਹੁੰਦੀਆਂ ਸੀ, ਜਦੋਂ ਕੋਈ ਟੋਰਾਂਟੋ ਜਾਈਦਾ ਸੀ ਤਾਂ ਸ਼ਾਮ ਨੂੰ ਇਕੱਠੇ ਹੀ ਹੁੰਦੇ, ਹਰਦਮ ਮੰਗਟ ਤੇ ਅਸੀਂ ਇਕੱਠੇ ਹੀ ਹੁੰਦੇ ਸੀਗੇ ਮਤਲਬ ਨਾ। ਤੇ ਬੜਾ ਦੁੱਖ ਹੋਇਆ।
ਸਾਹ ਗੁਰਚਰਨਜੀਤ ਸਿੰਘ ਮੇਰੇ ਬ੍ਰਦਰ ਸੀਗੇ ਜੀ, ਮੇਰੇ ਤਾਇਆ ਜੀ ਦੇ ਬੇਟੇ ਸੀਗੇ ਤੇ ਸਾਡੇ ਪਰਿਵਾਰ ਨੂੰ ਤਾਂ ਮਤਲਬ ਬਹੁਤ ਹੀ ਘਾਟਾ ਪਿਆ ਗਿਆ। ਇਸ ਤੋਂ ਪਹਿਲਾਂ ਮੇਰੇ ਆਪਣੇ ਰੀਅਲ ਬ੍ਰਦਰ ਜਿਹੜੇ ਨੇ 2 ਸਾਲ ਪਹਿਲਾਂ ਸਰ ਅਮਰਜੀਤ ਸਿੰਘ ਉਹ ਚਲੇ ਗਏ ਸੀ ਤੇ ਹੁਣ ਇਹ ਵੱਡੇ ਵੀਰ ਜੀ ਚਲੇ ਗਏ, ਜਿਹੜੇ ਕਿ ਸਾਡੀ ਫੈਮਿਲੀ ਦਾ ਅਸੀਂ ਥੰਮ ਗਿਣਦੇ ਸੀ ਇਹਨਾਂ ਨੂੰ। ਤੇ ਜੋ ਵੀ ਇਹ ਗੱਲ ਕਰਦੇ ਸੀ, ਜੋ ਵੀ ਕਹਿ ਦਿੰਦੇ ਸੀ ਪਰਿਵਾਰ ਨੂੰ, ਉਹ ਉਸ ਚੀਜ਼ ਨੂੰ ਮਤਲਬ ਸਾਰਾ ਪਰਿਵਾਰ ਹੀ ਮੰਨਦਾ ਸੀਗਾ। ਇਹ 1971 ਚਲੇ ਗਏ, ਮੇਰਾ 1966 ਦਾ ਬਰਥ ਹੈਗਾ ਤੇ ਉਦੋਂ ਮੈਂ ਤਾਂ ਬਹੁਤ ਹੀ ਛੋਟਾ ਸੀਗਾ ਜੀ। ਤੇ ਸ਼ੁਰੂ 'ਚ ਤਾਂ ਮਤਲਬ ਮੈਂ ਇਹਨਾਂ ਤੋਂ ਥੋੜਾ ਸੰਗਦਾ ਰਹਿੰਦਾ ਸੀਗਾ, ਪਰ ਉਸ ਤੋਂ ਬਾਅਦ ਇੰਨਾ ਪਿਆਰ ਮੈਨੂੰ ਇਹਨਾਂ ਤੋਂ ਮਿਲਿਆ, as a father, as a brother, ਵੱਡੇ ਬ੍ਰਦਰ, ਮਤਲਬ ਮੇਰੀ ਲਾਈਫ 'ਚ ਇਹਨਾਂ ਨੇ ਪਾਰਟ ਪਲੇ ਕੀਤਾ। ਇਹ ਹਰ ਸਾਲ ਉੱਥੋਂ ਆਉਂਦੇ ਸੀਗੇ ਤੇ ਮੈਂ ਅੰਮ੍ਰਿਤਸਰ ਮੇਰੀ ਰਿਹਾਇਸ਼ ਹੈ, ਮੇਰੇ ਕੋਲ ਹੀ ਰਹਿੰਦੇ ਸੀਗੇ। ਮਹੀਨਾ ਮਹੀਨਾ ਰਹਿਣਾ, ਅਸੀਂ ਇਕੱਠੇ ਘੁੰਮਣ ਜਾਣਾ ਸਾਰੀ ਫੈਮਿਲੀ ਨੇ, ਮੇਰੇ ਬੱਚੇ, ਮੇਰੀ ਵਾਈਫ, ਅਸੀਂ ਸਾਰਾ ਪਰਿਵਾਰ ਹੀ ਇਹਨਾਂ ਨਾਲ ਬਹੁਤ ਜ਼ਿਆਦਾ ਅਟੈਚ ਸੀਗੇ ਤੇ ਬਹੁਤ ਹੀ ਇਹਨਾਂ ਨੇ ਸੇਵਾ ਦੇ ਕੰਮ ਕੀਤੇ, ਮਤਲਬ ਗੁਰੂ ਘਰ ਵੀ ਤੇ ਹੋਰ ਵੀ ਜਿੱਥੇ ਵੀ ਕਿਤੇ ਕੋਈ ਗਰੀਬ ਦਾ, ਕਿਸੇ ਦਾ ਵੀ, ਕਿਸੇ ਦੀ ਬੇਟੀ ਦੀ ਸ਼ਾਦੀ ਜਾਂ ਕਿਸੇ ਗਰੀਬ ਦਾ ਹੁੰਦਾ ਸੀ, ਉੱਥੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਸੀਗੇ। ਕੈਨੇਡਾ ਦੇ ਵਿੱਚ ਵੀ ਇਹਨਾਂ ਨੇ ਬੜੀ ਤਰੱਕੀ ਕੀਤੀ, ਬੜਾ ਹੀ ਨਾਮ ਕਮਾਇਆ ਤੇ ਉੱਥੇ ਵੀ ਇਹ ਇੱਕ ਅੱਛੀ ਸ਼ਖਸੀਅਤ ਜਿਹੜੇ ਸੀ ਗਿਣੇ ਜਾਂਦੇ ਸੀਗੇ ਤੇ ਅਸੀਂ ਤਾਂ ਉਹਨਾਂ ਨੂੰ ਹਰ ਰੋਜ਼ ਹਰ ਪਲ ਹੀ ਮਿਸ ਕਰ ਰਹੇ ਹਾਂਗੇ। ਸਾਡੇ ਪਰਿਵਾਰ ਨੂੰ ਤਾਂ ਬਹੁਤ ਹੀ ਜ਼ਿਆਦਾ ਘਾਟਾ ਹੈ, ਜਿਹੜਾ ਕਿ ਜ਼ਿੰਦਗੀ 'ਚ ਪੂਰਾ ਨਹੀਂ ਹੋ ਸਕਦਾ ਜੀ।
ਕਿਹਾ ਜਾਂਦਾ ਕਿ ਸਮਾਜ ਸੇਵਕ ਵੀ ਸੀ ਤੇ ਇਸ ਪਿੰਡ ਨੂੰ ਬਹੁਤ ਵੱਡਾ ਯੋਗਦਾਨ ਸੀ ਉਹਨਾਂ ਦਾ।
ਹਾਂਜੀ, ਉਹ ਬੜੇ ਸਮਾਜ ਸੇਵਕ ਸੀਗੇ, ਬੜੇ ਦਾਨੀ ਇਨਸਾਨ ਸੀਗੇ। ਇਸ ਪਿੰਡ ਨੂੰ, ਇਸ ਗੁਰੂ ਘਰ ਨੂੰ, ਸਕੂਲ ਨੂੰ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਪਿੰਡ ਦੇ ਵਿੱਚ ਮਤਲਬ ਕਿਸੇ ਤਰ੍ਹਾਂ ਦੀ ਲੋੜ ਹੁੰਦੀ ਸੀ, ਉਹ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਪਾਉਂਦੇ ਸੀਗੇ ਜੀ।
ਉਹ ਆਪਣੇ ਜੀਵਨ ਦੇ ਵਿੱਚ ਜਦੋਂ 20-22 ਸਾਲ ਦੇ ਸੀਗੇ, 1971 ਦੇ ਵਿੱਚ ਉਹ ਕੈਨੇਡਾ ਚਲੇ ਗਏ ਸੀਗੇ ਤੇ ਉੱਥੇ ਉਹਨਾਂ ਨੇ ਆਪਣੀ ਕਿਰਤ ਕਮਾਈ ਕਰਕੇ, ਮਿਹਨਤ ਮੁਸ਼ੱਕਤ ਕਰਕੇ ਆਪਣੇ ਦੋਨੇ ਬੱਚਿਆਂ ਨੂੰ, ਪਰਿਵਾਰ ਨੂੰ ਪਾਲ ਪੋਸ ਕੇ। ਪਰ ਜਿਹੜੀ ਵੱਡੀ ਗੱਲ ਹੈ ਉਹ ਇਹ ਹੈ ਵੀ ਪਿੰਡ ਬੱਖੋਪੀਰ ਜਿੱਥੇ ਦੇ ਉਹ ਜੰਮਪਲ ਨੇ, ਇੱਥੇ ਨਾਲ ਉਹ ਹਮੇਸ਼ਾ ਜੁੜੇ ਰਹੇ ਔਰ ਜਦੋਂ ਵੀ ਉਹਨਾਂ ਨੇ ਇੰਡੀਆ ਆਉਣਾ, ਇੰਡੀਆ ਉਹ ਪਹਿਲਾਂ ਬੱਖੋਪੀਰ ਆਉਂਦੇ ਸੀ। ਆਪਣੇ ਸੰਗੀ ਸਾਥੀਆਂ ਨੂੰ, ਗੁਰੂ ਘਰ ਨੂੰ ਹਮੇਸ਼ਾ ਉਹ ਆ ਕੇ ਨਤਮਸਤਕ ਹੋ ਕੇ ਸੰਗੀ ਸਾਥੀਆਂ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਦੇ ਸੀ। ਔਰ ਮਈ ਦੇ ਵਿੱਚ ਇਸੀ ਸਾਲ 2025 ਦੇ ਵਿੱਚ ਉਹ ਉੱਥੇ ਬਿਮਾਰ ਹੋ ਗਏ। ਬਿਮਾਰ ਹੋਣ ਤੋਂ ਬਾਅਦ ਉਹਨਾਂ ਦਾ ਉੱਥੇ ਦੇਹਾਂਤ ਹੋ ਗਿਆ। ਉੱਥੇ ਪਰਿਵਾਰ ਨੇ ਜਿਹੜਾ ਹੈ ਭੋਗ ਪਾ ਲਏ ਸੀ, ਪਰ ਪਿੰਡ ਬੱਖੋਪੀਰ ਨਾਲ ਜੁੜੇ ਹੋਣ ਕਰਕੇ ਪਰਿਵਾਰ ਦੀ ਇੱਛਾ ਸੀ ਵੀ ਸਾ ਗੁਰਚਰਨਜੀਤ ਸਿੰਘ ਦੀ ਆਖਰੀ ਇੱਛਾ ਵੀ ਮੇਰਾ ਜਿਹੜਾ ਭੋਗ ਹੈ ਉਹ ਪਿੰਡ ਬੱਖੋਪੀਰ ਵੀ ਪਾਇਆ ਜਾਵੇ। ਤਾਂ ਅੱਜ ਪਰਿਵਾਰ ਨੇ ਪਿੰਡ ਬੱਖੋਪੀਰ ਆ ਕੇ ਰਿਸ਼ਤੇਦਾਰਾਂ ਨਾਲ, ਸਾਕ ਸੰਬੰਧੀਆਂ ਨਾਲ, ਦੋਸਤਾਂ ਮਿੱਤਰਾਂ ਨੂੰ, ਸਾਰਿਆਂ ਨੂੰ ਬੁਲਾ ਕੇ ਉਹਨਾਂ ਦੀ ਜਿਹੜੀ ਹੈ ਯਾਦ ਨੂੰ ਜਾਂ ਤਾਜ਼ਾ ਕੀਤਾ ਤੇ ਉਹਨਾਂ ਦੀ ਅੰਤਿਮ ਅਰਦਾਸ ਅੱਜ ਇੱਥੇ ਭੋਗ ਪਾਏ।
ਗੱਲ ਕਰੀਏ ਗੁਰਚਰਨਜੀਤ ਦਾ, ਇਹਨਾਂ ਦਾ ਗੁਰੂ ਇਸ ਪਿੰਡ ਨੂੰ ਦੇਣ ਬੜਾ ਹੈ ਤੇ ਇੱਕ ਸਮਾਜ ਸੇਵਕ ਵੀ ਸੀ।
ਹਾਂਜੀ।
ਤੁਹਾਡੇ ਨਾਲ ਵੀ ਵਿਚਰੇ, ਤੁਹਾਡੇ ਪਾਪਾ ਨਾਲ ਵੀ ਉਹਨਾਂ ਨਾਲ ਸੀ।
ਜਿੱਥੇ ਉਹ ਸਮਾਜ ਸੇਵਾ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀ, ਹਮੇਸ਼ਾ ਹੀ ਮੇਰੇ ਸਵਰਗੀ ਪਿਤਾ ਸਾਹਿਬ ਹਰਮੇਲ ਸਿੰਘ ਟੌਹੜਾ ਨਾਲ ਇੱਕ ਨਿੱਘੀ ਸਾਂਝ ਹੋਣ ਕਰਕੇ ਸਿਆਸਤ ਦੇ ਵਿੱਚ ਵੀ ਉਹ ਬੜੇ ਸੰਜੀਦਗੀ ਨਾਲ ਸਿਆਸਤ ਨੂੰ ਵਿਚਾਰਦੇ ਸੀ। ਜਿੱਥੇ ਉਹ ਹਿੰਦੁਸਤਾਨ ਦੀ ਸਿਆਸਤ ਦੇ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ ਇੰਟਰਸਟ ਰੱਖਦੇ ਸੀ, ਉੱਥੇ ਨਾਲ ਨਾਲ ਉਹ ਕੈਨੇਡਾ ਦੀ ਧਰਤੀ ਤੇ ਜਿਹੜੀ ਉੱਥੇ ਦੀ ਲਿਬਰਲ ਪਾਰਟੀ ਹੈ, ਲਿਬਰਲ ਪਾਰਟੀ ਦੇ ਚੁਣਿੰਦੇ ਕੁਝ ਬੰਦਿਆਂ ਚੋਂ ਇੱਕ ਸਾ ਗੁਰਚਰਨਜੀਤ ਸਿੰਘ ਦਾ ਨਾਮ ਆਉਂਦਾ ਸੀ। ਕੈਨੇਡਾ ਦੇ ਵਿੱਚ ਉਹਨਾਂ ਨੂੰ ਲਿਬਰਲ ਪਾਰਟੀ ਦੇ ਵਿੱਚ ਕਿੰਗ ਮੇਕਰ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਉਹ ਉੱਥੇ ਬਹੁਤ ਨੇੜਿਓਂ ਸਿਆਸਤ ਦੇ ਵਿੱਚ ਹਿੱਸਾ ਲੈਂਦੇ ਸੀ ਔਰ ਸਿਆਸਤ ਦੇ ਨਾਲ ਨਾਲ ਉਹਨਾਂ ਦਾ ਇਸ ਪਿੰਡ ਨੂੰ ਬੜੀ ਦੇਣ ਹੈ। ਜਦੋਂ ਵੀ ਕਦੇ ਆਉਣਾ, ਜੇ ਪਿੰਡ ਵਾਲਿਆਂ ਨੇ ਛੋਟੀ ਵੀ ਗੱਲ ਕਰ ਦੇਣੀ ਤਾਂ ਉਹਨਾਂ ਨੇ ਬੜੇ ਖੁੱਲ੍ਹੇ ਦਿਲ ਨਾਲ ਆਪਣੀ ਕਿਰਤ ਕਮਾਈ ਚੋਂ ਦਸਵਾਂ ਦਸੌਂਧ ਉਰੇ ਉਹ ਜ਼ਰੂਰ ਦੇ ਕੇ ਜਾਂਦੇ ਸੀ।
ਕਿੰਨਾ ਕੁ ਨੁਕਸਾਨ, ਕਿੰਨਾ ਕੁ ਘਾਟਾ ਸਮਝਦੇ ਹੋ ਉਹਨਾਂ ਦੇ ਜਾਣ?
ਜਿੱਥੇ ਪਰਿਵਾਰ ਨੂੰ ਉਹਨਾਂ ਦੇ ਜਾਣ ਦਾ ਘਾਟਾ ਪਿਆ, ਉੱਥੇ ਪਰਿਵਾਰ ਦੇ ਨਾਲ ਨਾਲ ਟੌਹੜਾ ਪਰਿਵਾਰ ਨੂੰ ਵੀ, ਜਿੱਥੇ ਮੇਰੇ ਪਿਤਾ ਸਾਹਿਬ ਹਰਮੇਲ ਸਿੰਘ ਟੌਹੜਾ ਦੇ ਜਾਣ ਦਾ, ਮੇਰੇ ਤਾਇਆ ਜੀ ਲੱਗਦੇ ਸੀ ਸਾਹਿਬ ਗੁਰਚਰਨਜੀਤ ਸਿੰਘ, ਉਹਨਾਂ ਦੇ ਜਾਣ ਦਾ ਸਾਨੂੰ ਦੁੱਗਣਾ ਘਾਟਾ ਪਿਆ। ਔਰ ਲਗਭਗ ਮੇਰੇ 8-10 ਬੰਦਿਆਂ ਨਾਲ ਕੈਨੇਡਾ ਦੇ ਵਿੱਚ ਗੱਲ ਹੋਈ, ਉਹ ਕਹਿੰਦੇ ਵੀ ਇਹਨਾਂ ਨੂੰ ਇੱਕ ਰੋਲ ਮਾਡਲ ਦੇ ਤੌਰ ਤੇ ਲਿਬਰਲ ਪਾਰਟੀ ਦੇ ਵਿੱਚ ਦੇਖਿਆ ਜਾਂਦਾ ਸੀ, ਵੀ ਬੜੀਆਂ ਅੱਖਾਂ ਉੱਥੇ ਨਮ ਹੋਈਆਂ ਤੇ ਕੈਨੇਡਾ ਵੀ ਉਹਨਾਂ ਦੇ ਜਾਣ ਦਾ ਬੜਾ ਘਾਟਾ ਮਹਿਸੂਸ ਹੋਇਆ।
ਇੱਥੇ ਜ਼ਿਕਰ ਕਰ ਦਈਏ ਕਿ Gurcharanjit Singh Dandiwal ਅਮਰੀਕਾ ਦੇ ਉੱਘੇ ਕਾਰੋਬਾਰੀ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਦੇ ਬਹੁਤ ਹੀ ਕਰੀਬੀ ਦੋਸਤ ਵੀ ਸਨ ਅਤੇ ਉਹਨਾਂ ਨੇ ਆਪਣੇ ਯਾਰ ਦੇ ਚਲੇ ਜਾਣ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। Gurcharanjit Singh Dandiwal ਆਪਣੇ ਪਿੱਛੇ ਪਤਨੀ ਦਵਿੰਦਰ ਕੌਰ, ਦੋ ਬੇਟੇ ਸ਼ਾਨ ਦੰਦੀਵਾਲ ਜੋ ਕਿ ਟੋਰਾਂਟੋ ਦੇ ਉੱਘੇ ਵਕੀਲ ਹਨ ਅਤੇ ਦੂਸਰਾ ਬੇਟਾ ਬਲਰੀਤ ਸਿੰਘ ਦੰਦੀਵਾਲ ਜੋ ਕਿ ਵੈਂਕੂਵਰ ਵਿਖੇ ਇੰਜੀਨੀਅਰ ਨੇ, ਨੂੰਹ, ਪੋਤੇ ਪੋਤਰੀਆਂ ਦਾ ਹੱਸਦਾ ਖੇਡਦਾ ਪਰਿਵਾਰ ਛੱਡ ਗਏ ਨੇ। ਸੰਗਰੂਰ ਤੋਂ ਬਲਜੀਤ ਸਰਨਾ ਦੀ ਰਿਪੋਰਟ, Hamdard TV।